ਸਰਬ ਸੰਗਤ ਜੀਓ, ਬਾਣੀ ਹੈ ਸਤਿਗੁਰ ਸ਼ਬਦ ਦੀ। ਸੋਲਾਂ ਫੱਗਣ ਵੀਹ ਸੌ ਵੀਹ ਬਿਕਰਮੀ ਮਹਿੰਦਰ ਸਿੰਘ ਦੇ ਗ੍ਰਹਿ। ਆਪੇ ਰਹਿਬਰ ਬਣੇ ਖੁਦਾ, ਪੀਰ ਪੈਗੰਬਰ ਆਪ ਅਖਵਾਏਂਦਾ, ਆਪੇ ਬੈਠੇ ਹੋ ਜੁਦਾ, ਪਰਦਾ ਓਹਲਾ ਵਿੱਚ ਟਕਾਏਂਦਾ, ਆਪੇ ਫਿਤਰਤ ਦੇ ਵਖਾ, ਆਪੇ ਸੰਭਲ ਰੂਪ ਸਮਾਏਂਦਾ, ਆਪੇ ਕਲਮਾ ਦੇ ਪੜ੍ਹਾ, ਆਪੇ ਮੁਖ ਭੁਆਏਂਦਾ, ਦੋਹਾਂ ਵਿਚੋਲਾ ਬਣ ਕੇ ਬੇਪਰਵਾਹ, ਹਰ ਕਰਨੀ ਕਾਰ ਕਮਾਏਂਦਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੁਰ ਅਵਤਾਰ ਆਪਣਾ ਹੁਕਮ ਵਖਾਏਂਦਾ। ਪਿਛਲੇ ਯੁੱਗਾਂ ਵਿੱਚ ਸਤਿਗੁਰ ਸ਼ਬਦ ਕਦੀ ਰਾਮ ਬਣ ਕੇ ਆਇਆ, ਕਦੀ ਕ੍ਰਿਸ਼ਨ ਬਣ ਕੇ ਆਇਆ, ਔਰ ਸਾਰੇ ਯੁੱਗਾਂ 'ਚ ਆਪਣਾ ਭੇਖ ਬਦਲ ਕੇ, ਆਪਣਾ ਨਾਮ ਬਦਲ ਕੇ ਸ਼ਬਦ ਬਣ ਕੇ ਕੀ ਕਹਿ ਰਿਹਾ? ਸ਼ਬਦ ਕਹੇ ਮੈਂ ਰਾਮ ਬਣ ਗਿਆ, ਸੀਤਾ ਪਿੱਛੇ ਭੱਜਿਆ ਵਾਹੋ ਦਾਹੀਆ। ਸ਼ਬਦ ਕਹੇ ਮੈਂ ਕ੍ਰਿਸ਼ਨ ਬਣ ਗਿਆ, ਰਾਧਾ ਪਿੱਛੇ ਬੰਸਰੀ ਰਿਹਾ ਵਜਾਈਆ। ਸ਼ਬਦ ਕਹੇ ਮੈਂ ਈਸਾ ਬਣ ਗਿਆ, ਮੂੰਹ ਦੇ ਭਾਰ ਡਿੱਗ ਕੇ ਨੱਕ ਦਿੱਤਾ ਰਗੜਾਈਆ। ਸ਼ਬਦ ਕਹੇ ਮੈਂ ਮੂਸਾ ਬਣ ਗਿਆ, ਗਲ ਫਾਸੀ ਲਈ ਲਟਕਾਈਆ। ਸ਼ਬਦ ਕਹੇ ਮੈਂ ਮੁਹੰਮਦ ਬਣ ਗਿਆ, ਕਲਮਿਆਂ ਵਿੱਚ ਦਿੱਤੀ ਦੁਹਾਈਆ। ਸ਼ਬਦ ਕਹੇ ਮੈਂ ਨਾਨਕ ਬਣ ਗਿਆ, ਗਰੀਬੀ ਵੇਸ ਧਰ ਕੇ ਧਰਤੀ ਕਦਮਾਂ ਨਾਲ ਮਿਲਾਈਆ। ਸ਼ਬਦ ਕਹੇ ਮੈਂ ਗੋਬਿੰਦ ਬਣ ਗਿਆ, ਖੰਡਾ ਖੜਗ ਦਿੱਤੀ ਚਮਕਾਈਆ। ਸ਼ਬਦ ਕਹੇ ਮੈਂ ਸਭ ਨੂੰ ਛੱਡ ਗਿਆ, ਸ਼ਬਦ ਸ਼ਬਦ ਵਿੱਚ ਸਮਾਈਆ। ਸ਼ਬਦ ਕਹੇ ਮੈਂ ਸਭ ਕੁਝ ਛੱਡ ਗਿਆ, ਸ਼ਬਦ ਸ਼ਬਦ ਵਿੱਚ ਸਮਾਈਆ। ਸ਼ਬਦ ਕਹੇ ਮੈਂ ਸਭ ਕੁਝ ਬਣ ਗਿਆ, ਆਪੇ ਪਿਤਾ ਆਪੇ ਮਾਈਆ। ਜੇ ਤੱਕੋ ਮੈਂ ਸਭ ਦੇ ਵਿੱਚ ਵੜ ਗਿਆ, ਜੇ ਤੱਕੋ ਮੈਂ ਸਭ ਦੇ ਵਿੱਚ ਵੜ ਗਿਆ, ਮੇਰੇ ਬਿਨਾ ਜਿਉਂਦਾ ਨਜ਼ਰ ਕੋਈ ਨਾ ਆਈਆ। ਸਤਿਗੁਰ ਸ਼ਬਦ ਤੁਹਾਡੀ ਆਤਮ ਸੇਜਾ ਤੇ ਬੈਠਾ, ਸਾਰਿਆਂ ਦੇ ਅੰਦਰ, ਐਸੇ ਕਰਕੇ ਤੁਸੀਂ ਤੁਰਦੇ ਫਿਰਦੇ ਹੋ। ਗੁਰ ਅਵਤਾਰ ਬਣਦਾ ਆਇਆ, ਨਿਰਗੁਣ ਸਰਗੁਣ ਲੈ ਅੰਗੜਾਈਆ, ਆਪੇ ਰਾਮ ਕ੍ਰਿਸ਼ਨ ਅਖਵਾਇਆ।
ਤੇਈ ਅਵਤਾਰ ਆਪੇ ਗੰਢ ਪਵਾਈਆ, ਆਪੇ ਈਸਾ ਮੂਸਾ ਮੁਹੰਮਦ ਹੋ ਕੇ ਕਲਮਾ ਪੜ੍ਹਾਇਆ, ਦੂਈ ਦਵੈਤ ਵਿੱਚੋਂ ਗੰਢ ਜਣਾਈਆ, ਆਪੇ ਨਾਨਕ ਹੋ ਕੇ ਮੰਤਰ ਸਤਨਾਮ ਦ੍ਰਿੜਾਇਆ, ਆਪੇ ਗੋਬਿੰਦ ਹੋ ਕੇ ਫਤਿਹ ਡੰਕਾ ਇੱਕ ਵਜਾਈ, ਫਤਿਹ ਡੰਕਾ ਇੱਕ ਸੁਣਾਈਆ। ਆਪੇ ਸ਼ਾਸਤਰ ਸਿਮਰਤ ਵੇਦ ਪੁਰਾਣ ਲਿਖਾਇਆ, ਆਪੇ ਅੰਜੀਲ ਕੁਰਾਨ ਵੰਡ ਵੰਡਾਈਆ, ਆਪੇ ਸ਼ਬਦੀ ਰਾਗ ਲਾਇਆ, ਗੁਰੂ ਗ੍ਰੰਥ ਗੁਰਦੇਵ ਸੁਆਮੀ ਇੱਕੋ ਰੂਪ ਵਖਾਈਆ, ਆਪੇ ਭਰਮ ਭੁਲੇਖਾ ਪਾਇਆ, ਹਰ ਘਟ ਆਪਣਾ ਖੇਲ ਰਚਾਈਆ। ਗੁਰ ਅਵਤਾਰ ਪੀਰ ਪੈਗੰਬਰਾਂ ਇਸੇ ਕਰਕੇ ਇਸੇ ਕਰਨੀ ਵਿੱਚ ਸਭ ਦਾ ਮਾਣ ਗਵਾਇਆ, ਮਾਲਕ ਨਜ਼ਰ ਕੋਇ ਨਾ ਆਈਆ। ਜੋ ਆਇਆ ਸੋ ਪ੍ਰਭੂ ਧਿਆਇਆ, ਪੁਰਖ ਅਕਾਲ ਸੀਸ ਨਿਵਾਈਆ।
ਜਿਹੜੇ ਗੁਰੂ ਅਵਤਾਰ ਪੀਰ ਪੈਗੰਬਰ ਆਉਂਦੇ ਸੀ, ਉਹ ਸਾਰੇ ਉਸੇ ਅਕਾਲ ਪੁਰਖ ਪਰਮਾਤਮਾ ਨੂੰ ਧਿਆਉਂਦੇ ਸੀ ਜਿਹੜਾ ਉਹਨਾਂ ਨੂੰ ਭੇਜਣ ਵਾਲਾ ਸੀ।
ਜੋ ਸਭ ਨੂੰ ਦੇਂਦਾ ਹੁਕਮ ਮਨਾਇਆ, ਹਰ ਕਾ ਜਸ ਫੇਰ ਕੋਈ ਨਾ ਗਾਇਆ। ਇੱਕੋ ਪ੍ਰਭ ਨੇ ਭੇਦ ਛੁਪਾਇਆ, ਜੁਗ ਜੁਗ ਗੁਰਮੁਖ ਵਿਰਲੇ ਲਏ ਜਗਾਈਆ।
ਇੱਕੋ ਭੇਦ ਹੈ ਲੁਕੋ ਕੇ ਰੱਖਿਆ ਸੀ ਅਕਾਲ ਪੁਰਖ ਨੇ ਕਿ ਮੈਂ ਕਲਯੁਗ ਦੇ ਅੰਤ ਵਿੱਚ ਆ ਕੇ ਆਪਣੇ ਗੁਰਸਿੱਖ ਗੁਰਮੁਖ ਸਾਰੇ ਇਕੱਠੇ ਕਰਨੇ ਨੇ, ਘਰ ਘਰ ਜਾ ਕੇ ਲੱਭ ਕੇ।
ਜਿਨ੍ਹਾਂ ਸਿੱਧਾ ਆਪਣਾ ਮੇਲ ਮਿਲਾਇਆ, ਲਿਖਣ ਪੜ੍ਹਨ ਦੀ ਗੱਲ ਰਹੀ ਨਾ ਰਾਈਆ।
ਸਾਰੇ ਸਿੱਧਿਆਂ ਨੂੰ ਆਪਣੇ ਨਾਲ ਜੋੜ ਲਿਆ, ਕੋਈ ਲੇਖਾ ਕੋਈ ਵਹੀ ਖਾਤਾ ਕੁਛ ਨਹੀਂ ਲਿਖਿਆ।
ਜਿਨ੍ਹਾਂ ਨੂੰ ਮਿਲਿਆ ਉਹਨਾਂ ਗਾਇਆ, ਉਹਨਾਂ ਦਾ ਗਾਇਆ ਸ਼ਾਸਤਰ ਸਿਮਰਤ ਵੇਦ ਪੁਰਾਣ ਗੀਤਾ ਗਿਆਨ ਰਿਹਾ ਨਾਉ ਰਖਾਈਆ। ਜੋਤੀ ਜੋਤ ਰੂਪ ਹਰ ਆਪ ਆਪਣੀ ਕਿਰਪਾ ਕਰ, ਆਪਣੀ ਰਚਨਾ ਆਪੇ ਵੇਖ ਵੇਖ ਆਪਣੀ ਖੁਸ਼ੀ ਮਨਾਈਆ। ਗੁਰੂ ਅਵਤਾਰ ਜੋ ਰਿਹਾ ਘੱਲਦਾ, ਲੋਕ ਮਾਤ ਦੇ ਵਡਿਆਈਆ। ਚਰਨ ਸਾਇਆ ਹੇਠ ਰਿਹਾ ਪਲਦਾ, ਦੂਜੀ ਓਟ ਨ ਕੋਇ ਤਕਾਈਆ। ਦਿਵਸ ਰੈਣ ਰਿਹਾ ਡਰਦਾ, ਪ੍ਰਭ ਨਿਉ ਨਿਉ ਸੀਸ ਝੁਕਾਈਆ। ਲੇਖਾ ਸਮਝਾ ਘੜੀ ਘੜੀ ਪਲ ਦਾ, ਛਿਨ ਛਿਨ ਰਿਹਾ ਦ੍ਰਿੜਾਈਆ।
ਸਾਰਿਆਂ ਦਾ ਲੇਖਾ ਛਿਨ ਛਿਨ ਪਲ ਘੜੀ ਪਲ ਦਾ ਹੈ, ਸਿਰ ਰਹਿਣ ਨਹੀਂ ਕੋਈ ਪਾਊਗਾ।
ਸਭ ਦਾ ਡੇਰਾ ਅੱਜ ਕੱਲ ਦਾ, ਥਿਰ ਰਹਿਣ ਕੋਈ ਨਾ ਪਾਈਆ। ਕਰਿਆ ਖੇਲ ਅਛਲ ਛਲ ਦਾ, ਬਲ ਛਲ ਧਾਰੀ ਆਪਣੀ ਰਚਨ ਰਚਾਈਆ। ਪਰਮ ਪੁਰਖ ਦਾ ਦੀਪਕ ਇੱਕੋ ਬਲਦਾ, ਜਿਸ ਘਰ ਵਿੱਚੋਂ ਕੋਟਨ ਕੋਟ। ਸ਼ਮਾ ਗੁਰ ਅਵਤਾਰ ਪੀਰ ਪੈਗੰਬਰ ਮਾਤ ਪ੍ਰਗਟਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਭਰਮ ਭੁਲੇਖਾ ਆਪਣਾ ਰੰਗ ਰੰਗਾਈਆ। ਗੁਰ ਅਵਤਾਰ ਪੀਰ ਪੈਗੰਬਰ ਆਇਆ ਜਗ, ਸਤਯੁਗ ਤ੍ਰੇਤਾ ਦੁਆਪਰ ਕਲਯੁਗ ਕਰੀ ਪੜਾਈਆ। ਮੰਦਰ ਮਸਜਿਦ ਸੀਪ ਦੁਆਲੇ ਬਣਾਏ ਮਠ, ਤੀਰਥ ਤਟ ਗਏ ਜਣਾਈਆ। ਸ੍ਰਿਸ਼ਟ ਸਵਾਈ ਦੱਸਦੇ ਗਏ, ਪੁਰਖ ਅਕਾਲ ਅੱਗੇ ਜੋੜ ਕੇ ਹੱਥ, ਸਮਰੱਥ ਇੱਕੋ ਨਜ਼ਰੀ ਆਈਆ। ਗੁਰੂ ਅਵਤਾਰ ਪੀਰ ਪੈਗੰਬਰ ਇਹ ਦੱਸਦੇ ਰਹੇ ਆ ਕਿ ਸਾਨੂੰ ਭੇਜਣ ਵਾਲਾ ਸਾਰਿਆਂ ਦਾ ਸਮਰੱਥ ਪੁਰਖ ਇੱਕੋ ਹੀ ਪੁਰਖ ਅਕਾਲ ਆ, ਜਿਸ ਨੂੰ ਮੰਨਣਾ। ਨਾਨਕ ਗੋਬਿੰਦ ਕਿਹਾ ਏ ਸੱਚ, ਪੁਰਖ ਅਕਾਲ ਲੋ ਮਨਾਈਆ। ਜੋ ਆਦਿ ਜੁਗਾਦਿ ਜੁਗ ਚੌਕੜੀ ਸਭ ਤੋਂ ਬੈਠਾ ਵੱਖ, ਜੇ ਵੇਖੇ ਤਾਂ ਘਟ ਘਟ ਨਜ਼ਰੀ ਆਈਆ। ਜਿਨ੍ਹਾਂ ਦੇਵੇ ਆਪਣੀ ਅੱਖ, ਤਿਨਾ ਅਸਲ ਦੇ ਸਮਝਾਈਆ। ਜੋਤੀ ਜੋਤ ਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸਾਚੀ ਖੇਲ ਆਪ ਰਚਾਈਆ। ਸਾਚਾ ਖੇਲ ਗੁਰਮੁਖ ਮਨਮੁਖ। ਅਕਾਲ ਪੁਰਖ ਨੇ ਕੀ ਖੇਲ ਕਰਿਆ ਹੋਇਆ? ਸਾਚਾ ਖੇਲ ਉਹਦੀ ਧਾਰ ਹੈ। ਗੁਰਮੁਖ ਵੀ ਹੈਗੇ ਨੇ ਤੇ ਮਨਮੁਖ ਵੀ ਹੈਗੇ ਨੇ। ਜੇ ਮਨਮੁਖ ਨਹੀਂ ਹੋਣਗੇ ਤੇ ਉਹਦੀ ਧਾਰ ਕਿਵੇਂ ਚੱਲੇਗੀ, ਉਹਦੀ ਸ੍ਰਿਸ਼ਟੀ ਕਿਵੇਂ ਚੱਲੇਗੀ? ਉਹ ਤਾਂ ਫਿਰ ਖਤਮ ਹੀ ਹੋ ਜਾਣੀ ਹੈ ਜੇ ਮਨਮੁਖ ਨਹੀਂ ਹੋਊਗਾ। ਇਹ ਮਨਮੁਖ ਔਰ ਗੁਰਮੁਖ ਜਿਹੜੇ ਪਿਛਲੇ ਯੁੱਗਾਂ ਵਿੱਚ ਹੋਏ ਨੇ, ਉਹਨਾਂ ਵਿੱਚ ਕਿਸੇ ਵੀ ਪੀਰ ਪੈਗੰਬਰ ਦਾ ਕੋਈ ਕਸੂਰ ਨਹੀਂ ਵੀ ਇਹ ਮਨਮੁਖ ਆ, ਇਹ ਗੁਰਮੁਖ ਆ। ਇਹ ਸਭ ਅਕਾਲ ਪੁਰਖ ਦੇ ਕੰਮ ਹੈ। ਸਾਚਾ ਖੇਲ ਗੁਰਮੁਖ ਮਨਮੁਖ ਹਰ ਕਰਤੇ ਧਾਰ ਚਲਾਈਆ। ਦੋਹਾਂ ਵਿੱਚੋਂ ਇੱਕੋ ਸੁਖ ਸ੍ਰੀ ਭਗਵਾਨ, ਰੋਗ ਸੋਗ ਨ ਕੋਇ ਸਤਾਈਆ। ਜੇ ਸਾਰੇ ਸੰਤ ਭਗਤ ਬਣਾ ਕੇ ਗੋਦੀ ਲੈ ਚੁੱਕ, ਜੇ ਸਾਰੀ ਸ੍ਰਿਸ਼ਟੀ ਨੂੰ ਗੁਰਮੁਖ ਬਣਾ ਦਿੱਤਾ, ਗੋਦੀ ਚੁੱਕ ਲਏ, ਆਪਣੇ ਨਾਲ ਜੋੜ ਲਏ, ਤੇ ਬਾਕੀ ਸ੍ਰਿਸ਼ਟੀ ਖਤਮ ਹੋ ਜਾਣੀ ਆ, ਫਿਰ ਬਾਕੀ ਸ੍ਰਿਸ਼ਟੀ ਰਹਿਣੀ ਨਹੀਂ। ਜੇ ਸਾਰੇ ਸੰਤ ਭਗਤ ਬਣਾ ਕੇ ਗੋਦੀ ਲੈ ਚੁੱਕ, ਲੱਖ ਚੁਰਾਸੀ ਕਾਇਮ ਰਹਿਣ ਨਾ ਪਾਈਆ। ਅੰਤ ਨੂੰ ਸ੍ਰਿਸ਼ਟੀ ਜਾਏ ਮੁੱਕ, ਸਾਰੀ ਸ੍ਰਿਸ਼ਟੀ ਖਤਮ ਹੋ ਜਾਣੀ ਆ ਵੀ ਅਗਰ ਸਿਰਫ ਗੁਰਮੁਖੀ ਰਹਿ ਗਏ ਨੇ। ਅੰਤ ਨੂੰ ਸ੍ਰਿਸ਼ਟੀ ਜਾਏ ਮੁੱਕ, ਜੂਨੀ ਜੂਨ ਨਾ ਕੋਏ ਭਵਾਈਆ। ਇਹ ਪ੍ਰਭ ਨੇ ਪਹਿਲੋਂ ਸੋਚੀ ਸੋਚ, ਬਿਨ ਭਗਤਾਂ ਨਜ਼ਰ ਕਿਸੇ ਨਾ ਆਈਆ। ਗੁਰਸਿੱਖ ਗੁਰਮੁਖ ਉਹੀ ਬਣਨੇ ਨੇ ਜਿਨ੍ਹਾਂ ਨੂੰ ਉਹਨੇ ਦਰਸ਼ਨ ਦੇਣੇ ਨੇ, ਜਿਨ੍ਹਾਂ ਨੂੰ ਆਪਣੇ ਨਾਲ ਜੋੜਨਾ, ਜਿਨ੍ਹਾਂ ਨੂੰ ਨਜ਼ਰ ਆਉਣਾ। ਬਾਕੀ ਦੁਨੀਆ ਤਾਂ ਮਨਮੁਖ ਤੁਰੀ ਫਿਰਦੀ ਆ। ਇਹ ਪ੍ਰਭ ਨੇ ਪਹਿਲੋਂ ਸੋਚੀ ਸੋਚ, ਬਿਨ ਭਗਤਾਂ ਨਜ਼ਰ ਕਿਸੇ ਨਾ ਆਈਆ। ਬੇਸ਼ੱਕ ਸੱਚਖੰਡ ਦੁਆਰੇ ਬੈਠਾ ਰਹੇ ਖਮੋਸ਼। ਅੱਠੇ ਪਹਿਰ ਜਨ ਭਗਤਾਂ ਗੀਤ ਗਾਏ ਚਾਈ ਚਾਈਆਂ। ਜਨ ਭਗਤਾਂ ਦੇ ਅੰਦਰ, ਗੁਰਮੁਖਾਂ ਦੇ ਅੰਦਰ ਚੌਵੀ ਘੰਟੇ ਨਾਲ ਰਹੇਗਾ। ਗੁਰ ਅਵਤਾਰ ਪੀਰ ਪੈਗੰਬਰ, ਇਸ ਦੇ ਵਿੱਚ ਸਾਰੇ ਨਿਰਦੋਸ਼। ਕੋਈ ਜ਼ਿੰਮੇਵਾਰ ਨਹੀਂ ਹੈਗਾ ਮਨਮੁਖਾਂ ਦੇ ਗੁਰਮੁਖਾਂ ਬਾਰੇ, ਉਹ ਆਪਣੀ ਆਪਣੇ ਜਿਹੜੇ ਕਰਮ ਭੋਗ ਰਹੇ ਨੇ। ਗੁਰ ਅਵਤਾਰ ਪੀਰ ਪੈਗੰਬਰ, ਇਸ ਦੇ ਵਿੱਚ ਸਾਰੇ ਨਿਰਦੋਸ਼। ਪਰਮ ਪੁਰਖ ਅਕਾਲ, ਹੁਕਮੇ ਅੰਦਰ ਸਾਰੀ ਖੇਲ ਰਚਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਕਰਨੀ ਕਰਤਾ ਕਰਤਾਰ ਕੁਦਰਤ, ਕਾਦਰ ਵੇਖਣ ਹਾਰਾ, ਵੇਖੇ ਵਿਗਸੇ ਬੇਪਰਵਾਹੀਆ। ਸਰਬ ਸੰਗਤ ਜੀ, ਇੰਨੀ ਬਾਣੀ ਪ੍ਰਵਾਨ ਕਰਨੀ, ਪੜ੍ਹਦੇ ਸਮੇਂ ਅੱਖਰ ਵਾਧਾ ਘਾਟਾ ਭੁੱਲ ਚੁੱਕ ਹੋ ਗਈ ਹੋਵੇ, ਸਰਬ ਸੰਗਤ ਸੱਚੇ ਸ਼ਹਿਨਸ਼ਾਹ ਬਖਸ਼ਣ ਯੋਗ ਹੈ। ਪੰਜ ਜੈਕਾਰਿਆਂ ਦਾ ਸਾਥ ਦੇਣਾ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।